ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੰਨੇ ਕੀ ਗਤ ਕਹੀ ਨਾ ਜਾਇ, ਜੇ ਕੋ ਕਹੈ ਪਿਛੈ ਪਛੁਤਾਇ। ਮੰਨੇ ਕੀ ਗਤ ਕਹੀ ਨਾ ਜਾਇ, ਜੇ ਕੋ ਕਹੈ ਪਿਛੈ ਪਛੁਤਾਇ। ਕਾਗਦ ਕਲਮ ਨਾ ਲਿਖਣਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਇ, ਜੇ ਕੋ ਮਨ ਜਾਣੈ ਮਨ ਕੋਇ। ਐਸਾ ਨਾਮ ਨਿਰੰਜਨ ਹੋਇ, ਜੇ ਕੋ ਮਨ ਜਾਣੈ ਮਨ ਕੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਰੁਣਾ ਨਿਧਾਨ ਦੀਨ ਦੁਨੀਆ ਦੇ ਮਾਲਕ, ਸ਼ਬਦ ਅਵਤਾਰ ਦੋ ਜਹਾਨ ਦੇ ਵਾਲੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ। ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਦੇ ਨਾਲ ਜੋ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਚੱਲ ਰਹੀ ਹੈ, ਤਿਨ੍ਹਾਂ ਵਿਚਾਰਾਂ ਦੇ ਅਧੀਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਜੀ ਦੀ ਮੁਬਾਰਕ ਬਾਣੀ ਜਪੁਜੀ ਸਾਹਿਬ ਜੀ ਦੀ ਵਿਚਾਰ ਚੱਲ ਰਹੀ ਹੈ, ਜਿਨ੍ਹਾਂ ਵਿਚਾਰਾਂ ਦੇ ਅੰਦਰ ਅੱਜ ਆਪਾਂ 12ਵੀਂ ਪੌੜੀ ਦਾ ਪਾਠ ਸਰਵਣ ਕੀਤਾ ਹੈ, ਜੋ ਪਾਵਨ ਅੰਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿਨ੍ਹਾਂ ਜੀਆਂ ਦੇ 3 ਨੰਬਰ ਅੰਗ ਦੇ ਉੱਪਰ ਸੁਭਾਏਮਾਨ ਹੈ। ਸੋ ਆਓ ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਸਤਿਗੁਰਾਂ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਨੂੰ ਆਪਾਂ ਵਿਚਾਰਨ ਦਾ ਯਤਨ ਕਰੀਏ ਜੀ। ਕੋਈ ਵੀ ਰਸਨਾ ਵਾਂਝੀ ਨਾ ਰਵੇ, ਆਪ ਜੀ ਮਿਲ ਕੇ ਕਰੋ ਕਿਰਪਾਲਤਾ, ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੰਨੇ ਕੀ ਗਤ ਕਹੀ ਨਾ ਜਾਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੁਣਨ ਦੇ ਪ੍ਰਕਰਨ ਤੋਂ ਅੱਗੇ ਚੱਲਦੇ ਹਨ ਔਰ ਅੱਜ ਪਾਤਸ਼ਾਹ ਜੀ ਨੇ ਮੰਨਣ ਦੀ ਗੱਲ ਕੀਤੀ ਹੈ। ਗੁਰੂ ਸਾਹਿਬ ਜੀ ਨੇ ਜਿਹੜੀਆਂ ਸੁਣਨ ਵਾਲੀਆਂ ਪੌੜੀਆਂ ਨੇ ਨਾ, ਉਹਨਾਂ ਦੇ ਵਿੱਚ ਜੇਕਰ ਇਹ ਉਚਾਰਨ ਕੀਤਾ ਕਿ ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ ਕਿ ਜਿਸ ਨੂੰ ਸੁਣਨਾ ਆ ਗਿਆ, ਜਿਹਨੂੰ ਗੁਰੂ ਕੀ ਪਾਵਨ ਗੋਦ ਅੰਦਰ ਬਹਿੰਦਿਆਂ ਬਹਿੰਦਿਆਂ ਸੁਣਨ ਦੀ ਜਾਚ ਆ ਗਈ। ਸੁਣਨ ਤੋਂ ਅੱਗੇ ਪ੍ਰਕਰਨ ਆਰੰਭ ਹੁੰਦਾ ਹੈ ਕਿ ਸੁਣ ਕੇ ਉਹਦੇ ਵਿੱਚ ਆਪਣੀ ਸੁਰਤੀ ਨੂੰ ਜੋੜਨਾ, ਸੁਰਤੀ ਨੂੰ ਜੋੜ ਕੇ ਫਿਰ ਉਸ ਵਿਚਾਰ ਨੂੰ, ਅੰਮ੍ਰਿਤ ਬਾਣੀ ਦੇ ਗਿਆਨ ਨੂੰ ਮੰਨ ਲੈਣਾ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜਿਹੜਾ ਫਿਰ ਮੰਨ ਲੈਂਦਾ ਹੈ, ਜਿਹਨੂੰ ਭਰੋਸਾ ਆ ਜਾਂਦਾ ਹੈ, ਯਕੀਨ ਆ ਜਾਂਦਾ ਹੈ ਗੁਰੂ ਦੇ ਉੱਪਰ, ਸਤਿਗੁਰੂ ਜੀ ਦੀ ਬਾਣੀ ਦੇ ਉੱਪਰ, ਤਾਂ ਪਾਤਸ਼ਾਹ ਜੀ ਕਹਿੰਦੇ, ਮੰਨੇ ਕੀ ਗਤ ਕਹੀ ਨਾ ਜਾਏ। ਉਹਨਾਂ ਦੀ ਜਿਹੜੀ ਗਤ, ਗਤ ਤੋਂ ਭਾਵ ਅਵਸਥਾ, ਜਿਹੜੀ ਅਵਸਥਾ ਉਹਨਾਂ ਨੂੰ ਪ੍ਰਾਪਤ ਹੋ ਗਈ ਹੈ ਨਾ, ਜਿਹੜੀ ਅਵਸਥਾ ਦੇ ਉਹ ਮਾਲਕ ਬਣ ਗਏ ਨੇ। ਸਤਿਗੁਰੂ ਜੀ ਕਹਿੰਦੇ, ਮੰਨਣ ਵਾਲਿਆਂ ਦੀ ਅਵਸਥਾ ਨੂੰ ਭਾਈ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜਿਸ ਨੇ ਅਕਾਲ ਪੁਰਖ ਨੂੰ ਮੰਨ ਲਿਆ, ਗੁਰੂ ਦੀ ਬਾਣੀ ਨੂੰ ਸੁਣ ਕੇ, ਬਾਣੀ ਦੇ ਗਿਆਨ ਨੂੰ ਸਰਵਣ ਕਰਕੇ ਆਪਣੇ ਮਨ ਹਿਰਦੇ ਦੇ ਵਿੱਚ ਵਸਾ ਲਿਆ ਔਰ ਮੰਨ ਲਿਆ ਕਿ ਠੀਕ ਹੈ, ਜੋ ਗੁਰ ਕਹੈ ਸੋਈ ਭਲ ਮਾਨਹੁ, ਜੋ ਗੁਰੂ ਸਾਹਿਬ ਜੀ ਸਾਡੇ ਵਾਸਤੇ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ, ਸੋਈ ਭਲ ਮਾਨੋ, ਉਹ ਮੇਰੇ ਵਾਸਤੇ ਭਲੇ ਦੀ ਗੱਲ ਹੈ, ਚੰਗੀ ਗੱਲ ਹੈ। ਤਾਂ ਪਾਤਸ਼ਾਹ ਜੀ ਕਹਿੰਦੇ, ਉਹਨਾਂ ਦੀ ਗਤ ਜਿਹੜੀ ਹੈ ਨਾ, ਉਹਨਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹ ਨਾਮ ਸੁਣ ਸੁਣ ਕੇ, ਨਾਮ ਮੰਨ ਮੰਨ ਕੇ, ਗੁਰੂ ਕੋਲੋਂ ਗਿਆਨ ਪ੍ਰਾਪਤ ਕਰਕੇ ਔਰ ਉਸ ਗਿਆਨ ਨੂੰ ਮੰਨ ਕੇ ਉਹਨਾਂ ਨੂੰ ਅਵਸਥਾ ਇੰਨੀ ਉੱਚੀ ਪ੍ਰਾਪਤ ਹੋ ਗਈ ਕਿ ਪਾਤਸ਼ਾਹ ਜੀ ਕਹਿੰਦੇ, ਜਿਸ ਪ੍ਰਕਾਰ ਦੇ ਨਾਲ ਗੁਰੂ ਦੀ ਅਵਸਥਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਉੱਦਾਂ ਫਿਰ ਜਿਹੜੇ ਭਗਤ ਨੇ ਗੁਰੂ ਸਵਾਰੇ, ਗੁਰੂ ਪਿਆਰੇ ਬਣ ਗਏ, ਗੁਰਮੁਖ ਬਣ ਗਏ, ਉਹਨਾਂ ਦੀ ਅਵਸਥਾ ਨੂੰ ਵੀ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਗੁਰੂ ਸਾਹਿਬ ਜੀ ਦੀ ਬਾਣੀ ਕਹਿੰਦੀ ਹੈ, ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ। ਕਹਿੰਦੇ ਫਿਰ ਜਿਹੜਾ ਹਰੀ ਦਾ ਸੇਵਕ ਹੈ, ਭਗਤ ਹੈ, ਉਹ ਤਾਂ ਹਰੀ ਦੇ ਵਰਗਾ ਹੀ, ਅਕਾਲ ਪੁਰਖ ਦੇ ਵਰਗਾ ਹੀ ਬਣ ਗਿਆ। ਭਾਈ ਉਹਨਾਂ ਦੀ ਮਾਨਸ ਦੇਹੀ ਨੂੰ ਵੇਖ ਕਰਕੇ ਮਤ ਉਹਨਾਂ ਦੇ ਵਿੱਚ ਕੋਈ ਫਰਕ ਸਮਝ ਲੈਣਾ, ਭੇਦ ਨਾ ਜਾਣੋ ਮਾਨਸ ਦੇਹਾ। ਮਾਨਸ ਦੇਹੀ ਕਰਕੇ ਕਹਿੰਦੇ ਕੋਈ ਭੁਲੇਖਾ ਨਹੀਂ ਖਾ ਜਾਣਾ, ਕਿਉਂਕਿ ਜਿਹੋ ਜਿਹੇ ਗੁਣ ਗੁਰੂ ਅੰਦਰ, ਜਿੱਦਾਂ ਦੇ ਗੁਣ ਪਰਮੇਸ਼ਰ ਦੇ ਹਨ, ਉੱਦਾਂ ਦੇ ਗੁਣ ਉਹਨਾਂ ਦੇ ਪਿਆਰੇ ਭਗਤਾਂ ਦੇ ਵਿੱਚ ਆ ਗਏ। ਗੁਣ ਆਏ ਕਿਵੇਂ? ਜਿਨ੍ਹਾਂ ਨੇ ਸੁਣ ਕੇ ਤੇ ਮੰਨ ਵੀ ਲਿਆ। ਜੇ ਕੋ ਕਹੈ ਪਿਛੈ ਪਛਤਾਏ, ਫਿਰ ਪਾਤਸ਼ਾਹ ਜੀ ਕਹਿੰਦੇ, ਜੇਕਰ ਕੋਈ ਮਨੁੱਖ ਬਿਆਨ ਵੀ ਕਰੇ ਨਾ ਕਿ ਮੈਂ ਭਗਤਾਂ ਦੀ ਗਤੀ ਨੂੰ ਜਾਂ ਗੁਰਮੁਖਾਂ ਦੀ ਗਤੀ ਨੂੰ ਮੈਂ ਬਿਆਨ ਕਰ ਸਕਦਾ, ਜਿਹੜੀ ਅਵਸਥਾ ਉਹਨਾਂ ਨੂੰ ਪ੍ਰਾਪਤ ਹੋ ਗਈ ਹੈ, ਜੇ ਕੋ ਕਹੈ, ਕਹਿੰਦੇ ਜੇਕਰ ਕੋਈ ਇਹ ਗੱਲ ਆਖੇ ਤਾਂ ਉਹਨੂੰ ਮਗਰੋਂ ਪਛਤਾਉਣਾ ਪੈਂਦਾ, ਕਿਉਂਕਿ ਉਹਦੀ ਕੋਸ਼ਿਸ਼, ਉਹਦਾ ਕੀਤਾ ਹੋਇਆ ਜਿਹੜਾ ਯਤਨ ਹੈ, ਉਹ ਬੇਅਰਥ ਚਲਿਆ ਜਾਂਦਾ ਹੈ। ਜਿਸ ਤਰ੍ਹਾਂ ਸਤਿਗੁਰੂ ਜੀ ਦੇ ਬਾਰੇ ਬਿਆਨ ਕਰਕੇ ਨਹੀਂ ਦੱਸਿਆ ਜਾ ਸਕਦਾ, ਤੇ ਇਸੇ ਪ੍ਰਕਾਰ ਦੇ ਨਾਲ ਹੀ ਕਹਿੰਦੇ ਗੁਰੂ ਪਿਆਰਿਆਂ ਦੇ ਬਾਰੇ ਵੀ ਭਾਈ ਬਿਆਨ ਕਰਨਾ ਬੜਾ ਔਖਾ ਹੈ। ਕਾਗਦ ਕਲਮ ਨਾ ਲਿਖਣਹਾਰ। ਕਾਗਦ ਕਹਿੰਦੇ ਕੋਈ ਐਸਾ ਕਾਗਜ਼ ਨਹੀਂ ਜਿਸ ਕਾਗਜ਼ ਤੇ ਨਾਮ ਦੇ ਨਾਲ ਰਸੇ ਹੋਏ ਦੀ, ਨਾਮ ਦੇ ਨਾਲ ਭਿੱਜੇ ਹੋਏ ਦੀ ਆਤਮਿਕ ਅਵਸਥਾ ਨੂੰ ਲਿਖਿਆ ਜਾ ਸਕੇ। ਕਲਮ ਕਹਿੰਦੇ ਕੋਈ ਐਸੀ ਕਲਮ ਨਹੀਂ, ਨਾ ਲਿਖਣਹਾਰ ਤੇ ਫਿਰ ਕਹਿੰਦੇ ਨਾ ਹੀ ਕੋਈ ਲਿਖਾਰੀ ਹੈ ਜਿਹੜਾ ਲਿਖ ਸਕੇ। ਪਾਤਸ਼ਾਹ ਜੀ ਕਹਿੰਦੇ ਉਹ ਮਨੁੱਖ ਫਿਰ ਅਕਾਲ ਪੁਰਖ ਵਾਹਿਗੁਰੂ ਮਾਲਕ ਦਾ ਹੀ ਰੂਪ ਬਣ ਜਾਂਦਾ ਹੈ। ਜਿਸ ਪ੍ਰਕਾਰ ਦੇ ਨਾਲ ਗੁਰੂ ਸਾਹਿਬ ਜੀ ਦੀ ਬਾਣੀ ਦਾ ਇੱਕ ਅਮੋਲਕ ਬਚਨ ਹੈ, ਪਾਤਸ਼ਾਹ ਜੀ ਕਹਿੰਦੇ ਨੇ, ਜੇਕਰ ਕੋਈ ਮਨੁੱਖ ਇਹ ਗੱਲ ਆਖੇ, ਕਬੀਰ ਬਸੁਧਾ ਕਾਗਦ ਮਸ ਕਰੋ ਕਲਮ ਕਰੋ ਬਨ ਰਾਏ। ਕਹਿੰਦੇ ਜੇਕਰ ਕੋਈ ਮਨੁੱਖ ਇਹ ਸਮਝੇ ਨਾ ਕਿ ਮੈਂ ਜਿੰਨਾ ਸਮੁੰਦਰਾਂ ਦੇ ਵਿੱਚ ਪਾਣੀ ਹੈ, ਉਹਨਾਂ ਸਮੁੰਦਰਾਂ ਦੀ ਸਾਰੇ ਪਾਣੀ ਦੀ ਸਿਆਹੀ ਬਣ ਜਾਵੇ ਤੇ ਕਾਗਜ਼ ਬੜੇ ਹੋਣ, ਕਲਮ ਕਰੋ ਬਨ ਰਾਏ, ਬਸੁਧਾ ਕਾਗਦ ਜਿਉ ਕਰੋ ਹਰ ਜਸ ਲਿਖਣ ਨਾ ਜਾਏ। ਬਸੁਧਾ ਤੋਂ ਭਾਵ ਹੁੰਦਾ ਧਰਤੀ, ਕਲਮ ਕਰੋ ਬਨ ਰਾਏ ਭਾਵ ਜਿੰਨੀ ਬਨਸਪਤੀ ਹੈ, ਜਿੰਨੇ ਰੁੱਖ ਪੇੜ ਪੌਦੇ ਹਨ, ਕਹਿੰਦੇ ਸਾਰਿਆਂ ਦੀਆਂ ਕਲਮਾਂ ਜੇਕਰ ਬਣਾ ਲਈਆਂ ਜਾਣ ਘੜ ਕੇ ਤੇ ਸਾਗਰਾਂ ਦੇ ਪਾਣੀ ਜਿੰਨੀ ਸਿਆਹੀ ਹੋਵੇ, ਸਾਰੀ ਧਰਤੀ ਮਾਨੋ ਕਹਿੰਦੇ ਕਾਗਜ਼ ਦਾ ਰੂਪ ਬਣ ਜਾਵੇ, ਫਿਰ ਵੀ ਭਗਤ ਕਬੀਰ ਸਾਹਿਬ ਜੀ ਕਹਿੰਦੇ ਹਨ ਕਿ ਅਕਾਲ ਪੁਰਖ ਵਾਹਿਗੁਰੂ ਮਾਲਕ ਦੇ ਜਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਇਸੇ ਪ੍ਰਕਾਰ ਦੇ ਨਾਲ ਗੁਰਮੁਖੋ ਜਿਹੜੇ ਰੱਬ ਦੇ ਪਿਆਰਿਆਂ ਨੇ ਨਾਮ ਨੂੰ ਸੁਣ ਕੇ ਮੰਨ ਲਿਆ ਆਪਣੇ ਜੀਵਨ ਦੇ ਵਿੱਚ, ਉਹ ਪਰਮਾਤਮਾ ਦਾ ਹੀ ਰੂਪ ਬਣ ਗਏ ਨੇ। ਤੇ ਇਸ ਕਰਕੇ ਕਹਿੰਦੇ ਕੋਈ ਕਾਗਜ਼, ਕੋਈ ਕਲਮ ਨਹੀਂ ਤੇ ਨਾ ਹੀ ਕੋਈ ਲਿਖਾਰੀ ਹੈ ਜਿਹੜਾ ਉਹਨਾਂ ਦੀ ਅਵਸਥਾ ਨੂੰ ਬਿਆਨ ਕਰ ਸਕੇ। ਮੰਨੇ ਕਾ ਬਹਿ ਕਰਨ ਵਿਚਾਰ। ਫਿਰ ਅੱਗੇ ਸਮਝਾਉਂਦੇ ਹਨ ਕਿ ਜੇਕਰ ਮਨੁੱਖ ਇਹ ਗੱਲ ਆਖਣ ਕਿ ਆਪਾਂ ਕਈ ਇਨਸਾਨ ਰਲ ਕੇ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਅੰਦਾਜ਼ਾ ਲਾ ਲਈਏ ਕਿ ਜੋ ਬਖਸ਼ਿਸ਼, ਜੋ ਉਹਨਾਂ ਨੂੰ ਰਹਿਮਤ ਪ੍ਰਾਪਤ ਹੋਈ ਹੈ, ਕਹਿੰਦੇ ਵਿਚਾਰਾਂ ਜ਼ਰੂਰ ਕਰਦੇ ਹਨ। ਜਿਵੇਂ ਗੁਰਮੁਖੋ ਸਤ ਸੰਗਤ ਹੁੰਦਾ ਹੈ, ਹਰ ਰੋਜ਼ ਗੁਰੂ ਕੀ ਸੰਗਤ ਅੰਦਰ ਗੁਰਮੁਖਾਂ ਦੇ ਬਾਰੇ, ਸਤਿਗੁਰੂ ਸਾਹਿਬਾਨਾਂ ਦੇ ਬਾਰੇ, ਭਗਤਾਂ ਦੀ ਜ਼ਿੰਦਗੀ ਦੇ ਵਿੱਚੋਂ ਕੋਈ ਨਾ ਕੋਈ ਆਪਾਂ ਵਿਚਾਰ ਸਾਂਝੀ ਕਰਦੇ ਰਹਿੰਦੇ ਹਾਂ। ਸਤਿਗੁਰੂ ਜੀ ਕਹਿੰਦੇ ਵਿਚਾਰਾਂ ਕੀਤੀਆਂ ਜਾ ਸਕਦੀਆਂ ਹਨ, ਉਹਨਾਂ ਦੀ ਜ਼ਿੰਦਗੀ ਨੂੰ ਵਿਚਾਰਿਆ ਜਾ ਸਕਦਾ, ਉਹਨਾਂ ਦੇ ਜੀਵਨ ਦੇ ਵਿੱਚੋਂ ਸੇਧ ਜ਼ਰੂਰ ਲਈ ਜਾ ਸਕਦੀ ਹੈ। ਪਰ ਜੇਕਰ ਕੋਈ ਮਨੁੱਖ ਇਹ ਗੱਲ ਆਖੇ ਕਿ ਆਪਾਂ ਅੰਦਾਜ਼ਾ ਲਾਵਾਂਗੇ, ਉਹਨਾਂ ਦੀ ਅਵਸਥਾ ਨੂੰ ਬਿਆਨ ਕਰਾਂਗੇ ਜਿਨ੍ਹਾਂ ਨੇ ਨਾਮ ਨੂੰ ਸੁਣ ਕੇ ਮੰਨਿਆ ਹੋਇਆ ਹੈ, ਕਹਿੰਦੇ ਨਹੀਂ, ਨਾ ਕੋਈ ਕਾਗਜ਼ ਹੈ, ਨਾ ਕਲਮ, ਨਾ ਕੋਈ ਲਿਖਾਰੀ ਹੈ ਤੇ ਨਾ ਹੀ ਉਹਨਾਂ ਦੀ ਗਤ ਨੂੰ, ਅਵਸਥਾ ਨੂੰ ਕੋਈ ਮਨੁੱਖ ਬਿਆਨ ਕਰ ਸਕਦਾ ਹੈ। ਐਸਾ ਨਾਮ ਨਿਰੰਜਨ ਹੋਏ। ਕਹਿੰਦੇ ਇੱਦਾਂ ਫਿਰ ਭਾਈ ਜਿਹੜਾ ਅਕਾਲ ਪੁਰਖ ਦਾ ਇਹ ਨਾਮ ਹੈ, ਉਹ ਤਾਂ ਨਿਰੰਜਨ ਭਾਵ ਮਾਇਆ ਦੇ ਪ੍ਰਭਾਵ ਤੋਂ ਉੱਚਾ ਹੈ। ਤੇ ਜਿਹੜਾ ਮਨੁੱਖ ਜਿੱਦਾਂ ਦੇ ਨਾਲ ਜੁੜ ਜਾਂਦਾ, ਜਿਸ ਪ੍ਰਕਾਰ ਦੇ ਨਾਲ, ਗੁਰੂ ਸਾਹਿਬ ਜੀ ਕਹਿੰਦੇ ਉਹਨੂੰ ਅਵਸਥਾ ਵੀ ਉੱਦਾਂ ਦੀ ਪ੍ਰਾਪਤ ਹੁੰਦੀ ਹੈ। ਜਿਵੇਂ ਕੋਈ ਮਨੁੱਖ ਸੋਹਣੇ ਫੁੱਲਾਂ ਦੇ ਬਗੀਚੇ ਦੇ ਵਿੱਚੋਂ ਲੰਘੇ ਨਾ, ਬੜੇ ਮਹਿਕਦਾਰ ਖੁਸ਼ਬੂਦਾਰ ਫੁੱਲ ਉਸ ਬਗੀਚੇ ਦੇ ਵਿੱਚ ਹੋਣ ਤੇ ਇਨਸਾਨ ਉਸ ਬਗੀਚੇ ਦੇ ਵਿੱਚੋਂ ਲੰਘੇ, ਉਹਦੇ ਕੱਪੜਿਆਂ ਦੇ ਵਿੱਚੋਂ ਬਗੀਚੇ ਦੇ ਫੁੱਲਾਂ ਦੀ ਮਹਿਕ ਆਉਣ ਲੱਗ ਜਾਂਦੀ ਹੈ। ਜੇਕਰ ਇਨਸਾਨ ਗੰਦਗੀ ਦੇ ਢੇਰ ਲਾਗਿਓਂ ਦੀ ਲੰਘੇ ਤਾਂ ਉਹਦੇ ਕੋਲੋਂ ਬਦਬੂ ਆਉਣ ਲੱਗ ਜਾਂਦੀ ਹੈ। ਭਾਵ ਕਿ ਜਿਵੇਂ ਸੰਗਤ ਦਾ ਪ੍ਰਭਾਵ ਕੁਦਰਤੀ ਤੌਰ ਤੇ ਪੈਂਦਾ ਹੈ ਨਾ, ਹੁਣ ਕੁਦਰਤੀ ਤੌਰ ਤੇ ਸੰਗਤ ਦਾ ਪ੍ਰਭਾਵ ਪੈਣਾ ਤੇ ਗੁਰੂ ਸਾਹਿਬ ਜੀ ਕਹਿੰਦੇ ਭਾਈ ਤੂੰ ਸੰਗਤ ਹੀ ਉਹ ਕਰ ਜਿਹੜੀ ਸੰਗਤ ਤੇਰੀ ਜ਼ਿੰਦਗੀ ਦੇ ਬੇੜੇ ਨੂੰ ਪਾਰ ਲਾ ਜਾਵੇ। ਇਸੇ ਕਰਕੇ ਕਹਿੰਦੇ ਐਸਾ ਨਾਮ ਨਿਰੰਜਨ ਹੋਏ। ਅਕਾਲ ਪੁਰਖ ਦਾ ਜਿਹੜਾ ਨਾਮ ਹੈ ਨਿਰੰਜਨ ਹੈ, ਮਾਇਆ ਦੇ ਪ੍ਰਭਾਵ ਤੋਂ ਪਰੇ ਹੈ। ਤੇ ਜਿਹੜਾ ਫਿਰ ਐਸੇ ਨਾਮ ਦੇ ਨਾਲ ਜੁੜ ਜਾਂਦਾ ਹੈ, ਗੁਰੂ ਸਾਹਿਬ ਜੀ ਕਹਿੰਦੇ ਉਹ ਵੀ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲੈਂਦਾ ਹੈ। ਪਾਤਸ਼ਾਹ ਜੀ ਦੀ ਬਾਣੀ ਦਾ ਇੱਕ ਬਚਨ ਹੈ, ਮਹਾਮਾਈ ਕੀ ਪੂਜਾ ਕਰੈ ਨਰ ਸੇ ਨਾਰ ਹੋਏ ਅਵਤਰੈ। ਕਹਿੰਦੇ ਜਿੱਦਾਂ ਦਾ ਮਨੁੱਖ ਪੁਜਾਰੀ ਬਣ ਜਾਂਦਾ ਫਿਰ ਉੱਦਾਂ ਦੀ ਉਹਦੀ ਅਵਸਥਾ ਬਣ ਜਾਂਦੀ ਹੈ। ਸੋ ਪਾਤਸ਼ਾਹ ਜੀ ਇੱਥੇ ਸਮਝਾ ਰਹੇ ਨੇ ਕਿ ਜਿਹੜੇ ਫਿਰ ਭਾਈ ਨਾਮ ਦੇ ਨਾਲ ਜੁੜ ਜਾਂਦੇ ਨੇ, ਵਾਹਿਗੁਰੂ ਮਾਲਕ ਪਰਮੇਸ਼ਰ ਦਾ ਪਾਵਨ ਪਵਿੱਤਰ ਨਾਮ ਹੈ, ਤੇ ਜਿਹੜਾ ਆਪ ਪਵਿੱਤਰ ਹੈ ਉਹ ਦੂਜਿਆਂ ਨੂੰ ਵੀ ਪਵਿੱਤਰ ਕਰ ਲੈਂਦਾ। ਪਰ ਕਹਿੰਦੇ ਇਹ ਸਮਝ ਕਦੋਂ ਆਉਂਦੀ ਹੈ? ਜੇ ਕੋ ਮਨ ਜਾਣੈ ਮਨ ਕੋਇ। ਮਨ ਜਾਣੈ ਤੋਂ ਭਾਵ ਹੁੰਦਾ ਹੈ ਕਿ ਮਨ ਦੇ ਵਿੱਚ ਮੰਨ ਕੇ ਵੇਖੇ, ਕੋਈ ਇਹਨੂੰ ਪ੍ਰੈਕਟੀਕਲ ਕਰਕੇ ਵੇਖੇ। ਇਹ ਨਹੀਂ ਕਿ ਇਕੱਲਾ ਜਿਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਅੰਮ੍ਰਿਤ ਬਾਣੀ ਦੇ ਵਿੱਚ ਸਭ ਕੁਝ ਲਿਖ ਦਿੱਤਾ, ਇਨਸਾਨ ਕੇਵਲ ਪੜ੍ਹਨ ਤੱਕ ਜਾਂ ਦਰਸ਼ਨ ਕਰਨ ਦੇ ਤੱਕ ਸੀਮਤ ਰਹਿ ਜਾਵੇ ਕਿ ਭਾਈ ਬਾਣੀ ਦੇ ਦਰਸ਼ਨ ਕਰ ਲਏ ਜਾਂ ਬਾਣੀ ਪੜ੍ਹ ਲਈ, ਇੱਦਾਂ ਨਹੀਂ। ਗੁਰੂ ਸਾਹਿਬ ਜੀ ਕਹਿੰਦੇ ਇਹ ਸਮਝ ਤਾਂ ਆਵੇਗੀ ਜੇਕਰ ਕੋਈ ਮੰਨ ਕੇ ਵੇਖੇ। ਜੇ ਕੋ ਕਹਿੰਦੇ ਜੇਕਰ ਕੋਈ ਮਨ ਜਾਣੈ, ਮਨ ਮੰਨ ਕੇ ਵੇਖੇ, ਇਹਨੂੰ ਪ੍ਰੈਕਟੀਕਲ ਕਰਕੇ ਵੇਖੇ, ਮਨ ਕੋਏ ਆਪਣੇ ਮਨ ਦੇ ਅੰਦਰ। ਪਾਤਸ਼ਾਹ ਜੀ ਕਹਿੰਦੇ ਜੇਕਰ ਕੋਈ ਆਪਣੇ ਮਨ ਦੇ ਵਿੱਚ ਮੰਨ ਕੇ ਵੇਖੇ ਨਾ, ਸਰਧਾ ਰੱਖ ਕੇ ਕਿ ਵਾਕਈ ਜੋ ਗੁਰੂ ਸਾਹਿਬ ਜੀ ਆਖਦੇ ਨੇ ਸਾਡੇ ਵਾਸਤੇ ਭਲੇ ਦੀ ਗੱਲ ਹੈ, ਤੇ ਫੇਰ ਪਾਤਸ਼ਾਹ ਜੀ ਕਹਿੰਦੇ ਇਹ ਸਮਝ ਆਉਂਦੀ ਹੈ। ਮੰਨੈ ਸੁਰਤ ਹੋਵੈ ਮਨ ਬੁੱਧ, ਅੱਗੇ ਗੁਰੂ ਸਾਹਿਬ ਜੀ ਸਮਝਾ ਰਹੇ ਹਨ, ਕਹਿੰਦੇ ਜੇਕਰ ਕੋਈ ਮੰਨ ਲਵੇ, ਜਿਹਦਾ ਮਨ ਨਾਮ ਦੇ ਵਿੱਚ ਜੁੜ ਜਾਂਦਾ ਹੈ ਤੇ ਬਾਣੀ ਦੇ ਗਿਆਨ ਨੂੰ ਮੰਨ ਲਵੇ, ਮਨ ਵਿੱਚ ਸ਼ਰਧਾ ਰੱਖ ਕੇ, ਵਿਸ਼ਵਾਸ ਰੱਖ ਕਰਕੇ, ਤਾਂ ਪਾਤਸ਼ਾਹ ਜੀ ਕਹਿੰਦੇ ਸੁਰਤ ਹੋਵੇ ਮਨ ਬੁੱਧ, ਉਹਦੀ ਸੁਰਤ ਉੱਚੀ ਤੇ ਸੁੱਚੀ ਹੋ ਜਾਂਦੀ ਹੈ। ਉਹਦੇ ਮਨ ਵਿੱਚ ਜਾਗਰਤੀ ਆ ਜਾਂਦੀ, ਮਨ ਜਾਗ ਪੈਂਦਾ। ਜਿਹੜਾ ਸੁੱਤਾ ਹੋਇਆ ਮਨ ਹੈ ਨਾ, ਗੁਰੂ ਸਾਹਿਬ ਜੀ ਇਹਨੂੰ ਆਵਾਜ਼ਾਂ ਮਾਰ ਮਾਰ ਕੇ ਜਗਾਉਂਦੇ ਹਨ। ਜਿਵੇਂ ਆਪਾਂ ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਨ ਤੇ ਹੁਣ ਉਹਦੇ ਵਿੱਚ ਬੜੀਆਂ ਪੌੜੀਆਂ ਨੇ ਜੋ ਗੁਰੂ ਸਾਹਿਬ ਜੀ ਨੇ ਮਨ ਨੂੰ ਸੰਬੋਧਨ ਕਰਕੇ ਉਚਾਰਨ ਕੀਤੀਆਂ ਕਿ ਏ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ, ਜਾਂ ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਸੋ ਗੁਰੂ ਸਾਹਿਬ ਜੀ ਮਨ ਨੂੰ ਸੰਬੋਧਨ ਕਰਕੇ ਸਮਝਾਉਂਦੇ ਹਨ। ਫਿਰ ਕਹਿੰਦੇ ਜਦੋਂ ਮਨ ਗੁਰੂ ਦੀਆਂ ਆਵਾਜ਼ਾਂ ਸੁਣ ਕੇ, ਗੁਰੂ ਦੀ ਬਾਣੀ ਸੁਣ ਕੇ ਜਾਗ ਪੈਂਦਾ, ਤਾਂ ਪਾਤਸ਼ਾਹ ਜੀ ਕਹਿੰਦੇ ਜਾਗਦਾ ਕਦੋਂ ਹੈ? ਜਦੋਂ ਨਾਮ ਦੇ ਨਾਲ ਇਹਦੀ ਸੁਰਤੀ ਜੁੜ ਜਾਂਦੀ ਹੈ, ਨਾਮ ਦੇ ਵਿੱਚ ਸੱਚਾ ਭਰੋਸਾ, ਸੱਚੀ ਸ਼ਰਧਾ ਬਣਦੀ ਹੈ ਤੇ ਇਸ ਪ੍ਰਕਾਰ ਦੇ ਨਾਲ ਮਨ ਦੇ ਅੰਦਰ ਅਕਾਲ ਪੁਰਖ ਦਾ ਜਿਹੜਾ ਗਿਆਨ ਹੈ ਉਹ ਪ੍ਰਵੇਸ਼ ਕਰ ਜਾਂਦਾ ਹੈ, ਜਿਸ ਕਰਕੇ ਸੁੱਤਾ ਹੋਇਆ ਜਿਹੜਾ ਮਨ ਉਹ ਜਾਗ ਪੈਂਦਾ ਹੈ। ਮੰਨੈ ਸਗਲ ਭਵਨ ਕੀ ਸੁਧ। ਫਿਰ ਕਹਿੰਦੇ ਉਸ ਮਨੁੱਖ ਨੂੰ ਸਾਰੇ ਭਵਨਾਂ ਦੀ ਸੋਝੀ ਆ ਜਾਂਦੀ ਹੈ, ਉਹਨੂੰ ਸਭ ਥਾਵਾਂ ਤੇ ਅਕਾਲ ਪੁਰਖ ਮਾਲਕ ਨਜ਼ਰ ਆਉਂਦਾ ਹੈ ਤੇ ਇਸ ਪ੍ਰਕਾਰ ਦੇ ਨਾਲ ਸਾਰੇ ਭਵਨਾਂ ਦੀ ਸੋਝੀ ਆਉਂਦੀ ਕਿ ਹਰੇਕ ਥਾਂ ਤੇ ਘਟ ਘਟ ਜਰੇ ਜਰੇ ਦੇ ਵਿੱਚ ਉਹ ਨਿਰੰਕਾਰ ਪਰਮੇਸ਼ਰ ਸਮਾਇਆ ਹੋਇਆ ਹੈ। ਮੰਨੈ ਮੋਹਿ ਚੋਟਾਂ ਨਾ ਖਾਏ। ਮੋਹਿ ਤੋਂ ਭਾਵ ਆਪਣੇ ਮੁਖ ਦੇ ਉੱਪਰ। ਪਾਤਸ਼ਾਹ ਜੀ ਫਿਰ ਕਹਿੰਦੇ ਜਿਹੜਾ ਮਨੁੱਖ ਨਾਮ ਸੁਣ ਕੇ, ਬਾਣੀ ਸੁਣ ਕੇ ਗਿਆਨ ਨੂੰ ਮੰਨ ਲੈਂਦਾ, ਉਹ ਆਪਣੇ ਮੁਖ ਦੇ ਉੱਪਰ ਭਾਈ ਚੋਟਾਂ ਨਹੀਂ ਖਾਂਦਾ। ਕਾਹਦੀਆਂ? ਵਿਕਾਰਾਂ ਦੀਆਂ ਚੋਟਾਂ। ਉਹਦੀ ਜ਼ਿੰਦਗੀ ਦੇ ਵਿੱਚ ਕੋਈ ਵਿਸ਼ੇ ਵਿਕਾਰ ਆਦਿਕ ਉਹਨੂੰ ਦਬਾ ਨਹੀਂ ਸਕਦੇ। ਸਤਿਗੁਰੂ ਜੀ ਕਹਿੰਦੇ ਉਹ ਵਿਕਾਰਾਂ ਤੋਂ ਰਹਿਤ ਹੋ ਕੇ ਜੀਵਨ ਜਿਉਂਦਾ। ਵਾਹਿਗੁਰੂ ਜੀ ਦਾ ਉਪਾਸ਼ਕ ਜਿਹੜਾ ਹੈ, ਰੱਬ ਨੂੰ ਮੰਨਣ ਵਾਲਾ ਹੈ, ਗੁਰੂ ਦੇ ਨਾਲ ਜੁੜਿਆ ਹੋਇਆ ਹੈ, ਉਹ ਫਿਰ ਆਪਣੇ ਆਤਮਿਕ ਜੀਵਨ ਦੇ ਵਿੱਚ ਕਦੇ ਡੋਲਦਾ ਨਹੀਂ।
ਮੰਨੈ ਜਮ ਕੈ ਸਾਥ ਨਾ ਜਾਏ। ਫਿਰ ਸਤਿਗੁਰੂ ਜੀ ਕਹਿੰਦੇ ਉਹਦਾ ਜਮਾਂ ਦੇ ਨਾਲ ਵੀ ਵਾਹ ਨਹੀਂ ਪੈਂਦਾ। ਜਮ ਕੈ ਸਾਥ ਨਾ ਜਾਏ, ਭਾਵ ਕਿ ਜਨਮ ਮਰਨ ਦੇ ਗੇੜ ਤੋਂ ਬਚ ਜਾਂਦਾ ਹੈ। ਜਮ ਉਹਨੂੰ ਕੁਝ ਨਹੀਂ ਆਖਦੇ। ਸਤਿਗੁਰੂ ਜੀ ਸਮਝਾਉਂਦੇ ਹਨ ਕਿ ਇਸ ਪ੍ਰਕਾਰ ਦੇ ਨਾਲ ਭਾਈ ਉਹਦਾ ਜਨਮ ਤੇ ਮਰਨ ਵੀ ਕੱਟਿਆ ਜਾਂਦਾ ਹੈ। ਐਸਾ ਨਾਮ ਨਿਰੰਜਨ ਹੋਏ। ਕਹਿੰਦੇ ਐ ਮਨੁੱਖ, ਜਿਹੜਾ ਅਕਾਲ ਪੁਰਖ ਵਾਹਿਗੁਰੂ ਮਾਲਕ ਜੀ ਦਾ ਨਾਮ ਹੈ ਨਾ, ਉਹ ਇੱਦਾਂ ਦਾ ਹੈ। ਤੇ ਨਾਮ ਦੇ ਨਾਲ ਜਿਹੜਾ ਜੁੜ ਜਾਂਦਾ ਹੈ, ਵਾਹਿਗੁਰੂ ਵਾਹਿਗੁਰੂ ਜਪਦਾ ਜਾਂ ਮੂਲ ਮੰਤਰ ਸਾਹਿਬ ਜੀ ਦੀ ਬਾਣੀ ਦਾ ਜਾਪ ਕਰਦਾ ਜਾਂ ਅੰਮ੍ਰਿਤ ਬਾਣੀ ਸਤਿਗੁਰਾਂ ਜੀ ਦੀ ਉਚਾਰਨ ਕਰਦਾ, ਪ੍ਰੇਮ ਦੇ ਨਾਲ, ਮੁਖ ਦੇ ਨਾਲ ਬੋਲ ਕੇ ਉਚਾਰਨ ਕਰਕੇ ਤੇ ਕੰਨਾਂ ਦੇ ਨਾਲ ਆਪਣੇ ਸੁਣਦਾ, ਮੰਨਦਾ ਬਾਣੀ ਦੀਆਂ ਵਿਚਾਰਾਂ ਨੂੰ। ਪਾਤਸ਼ਾਹ ਜੀ ਕਹਿੰਦੇ ਫਿਰ ਬਾਣੀ ਉਹਨੂੰ ਆਪਣੇ ਵਰਗਾ ਹੀ ਬਣਾ ਲੈਂਦੀ ਹੈ। ਬਾਣੀ ਸਿੱਖ ਦੇ ਜੀਵਨ ਦੇ ਵਿੱਚ ਪ੍ਰਵੇਸ਼ ਕਰ ਜਾਂਦੀ, ਬਾਣੀ ਪ੍ਰਗਟ ਹੋ ਜਾਂਦੀ। ਜਦੋਂ ਗੁਰੂ ਸਾਹਿਬ ਜੀ ਕਹਿੰਦੇ ਬਾਣੀ ਪ੍ਰਗਟ ਹੋ ਗਈ ਜ਼ਿੰਦਗੀ ਦੇ ਵਿੱਚ, ਤਾਂ ਫਿਰ ਇਹ ਜਿਹੜੀਆਂ ਬਖਸ਼ਿਸ਼ਾਂ ਆਪਾਂ ਸਰਵਣ ਕਰ ਰਹੇ ਹਾਂ ਕਿ ਮੰਨੇ ਕੀ ਗਤ, ਜਿਹੜੀ ਇਸ ਪੌੜੀ ਦੇ ਵਿੱਚ, ਤੇ ਇਹ ਜਿਹੜੀ ਅੱਗੇ ਦੂਜੀ ਪੌੜੀ ਆਈ ਕਿ ਮੰਨੈ ਸੁਰਤ ਹੋਵੈ ਮਨ ਬੁੱਧ, ਇਹ ਸਾਰੀਆਂ ਬਖਸ਼ਿਸ਼ਾਂ ਫਿਰ ਪ੍ਰਾਪਤ ਹੋ ਜਾਂਦੀਆਂ ਨੇ। ਜੇ ਕੋ ਮਨ ਜਾਣੈ ਮਨ ਕੋਏ। ਸਤਿਗੁਰੂ ਜੀ ਕਹਿੰਦੇ ਜੇਕਰ ਕੋਈ ਮਨੁੱਖ ਮੰਨ ਕੇ ਵੇਖੇ, ਸਰਧਾ ਭਾਵਨਾ ਧਾਰ ਕੇ ਗੁਰੂ ਚਰਨਾਂ ਦੇ ਨਾਲ ਜੁੜ ਕੇ ਵੇਖੇ, ਤਾਂ ਉਹਨੂੰ ਪ੍ਰਾਪਤੀ ਹੋਵੇਗੀ। ਸਤਿਗੁਰੂ ਜੀ ਦੀ ਪਾਵਨ ਗੋਦ ਵਿੱਚ ਬੈਠ ਕੇ ਅੱਜ ਆਪਾਂ ਜਪੁਜੀ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਇਹ 12ਵੀਂ ਅਤੇ 13ਵੀਂ ਪੌੜੀ ਦੀ ਵਿਚਾਰ ਸਾਂਝੀ ਕੀਤੀ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ, ਸੁਮੱਤ ਸੋਝੀ ਬਖਸ਼ਿਸ਼ ਕਰਨ, ਇੰਨੀ ਕੁ ਸੇਵਾ ਪ੍ਰਵਾਨ ਕਰਨੀ, ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਆਓ ਗੁਰੂ ਚਰਨਾਂ ਅੰਦਰ ਅਰਦਾਸ ਬੇਨਤੀ ਕਰੀਏ ਜੀ। ਹੇ ਗੋਬਿੰਦ, ਹੇ ਗੋਪਾਲ, ਹੇ ਦਇਆਲ ਲਾਲ, ਪ੍ਰਾਣ ਨਾਥ ਅਨਾਥ ਸਖੇ, ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ, ਮੋਹਿ ਮਇਆ ਧਾਰ। ਅੰਧ ਕੂਪ ਮਹਾ ਭਿਆਨ, ਨਾਨਕ ਪਾਰ ਉਤਾਰ। ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਤਰੇ ਪਾਰ। ਜੋ ਸਰਧਾ ਕਰ ਸੇਵੰਦੇ ਵਾਹਿਗੁਰੂ, ਪਾਰ ਉਤਾਰਣਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।